ਜੂਗਾ? ਕੀ ਹੋ ਜੂਗਾ? ਕਰਤਾਰ ਸਿੰਘ ਸਰਾਭਾ ਸਾਨੂੰ ਸਵਾਲੀਆ ਨਜ਼ਰਾਂ ਨਾਲ ਦੇਖੂਗਾ? ਕੀ ਹੋ ਜੂਗਾ? ਗਦਰੀ ਬਾਬੇ ਸਾਡੀਆਂ ਰਗਾਂ 'ਚੋਂ ਆਪਣਾ ਖੂਨ ਲੱਭਣਗੇ? ਛੱਡ ਇਸ ਧਰਤੀ ਨੂੰ, ਤੁਰ ਜਾਓ। ਪਰ ਮੈਂ ਇੱਕ ਗੱਲ ਦੱਸਾਂ, ਮੈਂ ਇੱਥੇ ਕੋਈ ਡਿਗਰੀਆਂ ਵੇਚਣ ਨਹੀਂ ਆਇਆ, ਬਲਕਿ ਮੈਂ ਮੈਂ ਤਾਂ ਡਿਗਰੀਆਂ ਵੇਚਣ ਦਾ ਤਮਾਸ਼ਾ ਕੀਤਾ ਹੈ, ਕਿਉਂਕਿ ਲੋਕਾਂ ਨੂੰ ਤਮਾਸ਼ਾ ਵੇਖਣ ਦੀ ਆਦਤ ਹੈ। ਅਸੀਂ ਤਮਾਸ਼ਬੀਨ ਹੋ ਗਿਆ। ਮੈਂ ਆਪਣੀਆਂ ਡਿਗਰੀਆਂ ਵੇਚਾਂਗਾ ਨਹੀਂ। ਮੇਰੇ ਅਧਿਆਪਕਾਂ ਨੇ ਕਦੇ ਮੈਨੂੰ ਹਾਰਨਾ ਸਿਖਾਇਆ ਨਹੀਂ। ਮੈਂ ਆਪਣੀਆਂ ਡਿਗਰੀਆਂ ਵੇਚਾਂਗਾ ਨਹੀਂ, ਇਹਨਾਂ ਦਾ ਮੈਂ ਮੁੱਲ ਪਾਉਂਗਾ। ਕੱਲ੍ਹ ਨੂੰ ਮੈਂ ਜਾਊਂਗਾ ਚੰਡੀਗੜ੍ਹ, ਪਰਸੋਂ ਜਾਊਂਗਾ ਦਿੱਲੀ, ਉੱਥੇ ਪਾਉਂਗਾ, ਉੱਥੇ ਪਾਉਂਗਾ ਮੇਰੇ ਪਿਓ ਦੇ ਸਿਰ ਤੇ ਵਿੰਨੇ ਕਰਜ਼ੇ ਦਾ ਮੁੱਲ, ਉੱਥੇ ਪਾਉਂਗਾ ਮੇਰੀ ਮਾਂ ਦੇ ਵਿੱਚ ਹੋਏ ਗਹਿਣਿਆਂ ਦਾ ਮੁੱਲ, ਉੱਥੇ ਪਾਉਂਗਾ ਮੇਰੀ ਭੈਣ ਦੀਆਂ ਆਸਾਂ ਤੇ ਮੇਰੇ ਸੁਪਨਿਆਂ ਦਾ ਮੁੱਲ। ਕਹਿੰਦੇ ਆ ਨਾ, ਬੰਦੇ ਦਾ ਸਕੇ ਸੰਬੰਧੀ ਮਰ ਜੇ ਬੰਦਾ ਜਰ ਲੈਂਦਾ ਹੈ, ਬੰਦੇ ਦਾ ਪਿਓ ਮਰ ਜੇ ਬੰਦਾ ਫੇਰ ਵੀ ਜਰ ਲੈਂਦਾ ਹੈ, ਬੰਦੇ ਦੀ ਮਾਂ ਮਰ ਜੇ ਨਾ ਬੰਦਾ ਕਿਤੇ ਨਾ ਕਿਤੇ ਜਰ ਲੈਂਦਾ ਹੈ। ਪਰ ਜਦੋਂ ਬੰਦੇ ਦੇ ਸੁਪਨੇ ਮਰ ਜਾਣ ਨਾ ਵੀਰੇ, ਬੰਦਾ ਵੀ ਥਾਂ ਤੇ ਮਰ ਜਾਂਦਾ। ਮੈਂ ਆਪਦੇ ਸੁਪਨੇ ਮਰਨ ਨਹੀਂ ਦਿਆਂਗਾ, ਇਹਨਾਂ ਨੂੰ ਜਿੰਦਾ ਰੱਖੂੰਗਾ। ਕੱਲ੍ਹ ਨੂੰ ਮੈਂ ਜਾਊਂਗਾ ਚੰਡੀਗੜ੍ਹ, ਪਰਸੋਂ ਜਾਊਂਗਾ ਦਿੱਲੀ, ਉੱਥੇ ਮਿਲਦੇ ਹਾਂ। ਤਦ ਤੱਕ ਲਈ ਸ਼ੁਕਰੀਆ।